ਹਾਈਵੇ ਦੇ ਉੱਤੇ ਬਣੇ ਪੁਲ ਦਾ ਸੁੱਖ ਕਿੰਨਾ ਹੈ, ਉਸ ਬਾਰੇ ਦੱਸ ਦਈਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਆਹ ਤਸਵੀਰਾਂ ਹਾਈਵੇ ਦੀਆਂ ਪਹਿਲੇ ਤਾਂ ਇਹ ਸ਼ੋਅ ਕੀਤੀਆਂ ਜਾਣ ਕਿ ਆਕਾ- ਆਪਾਂ ਹਾਈਵੇ ਦੇ ਉੱਤੇ ਖੜੇ ਆ, ਹਾਈਵੇ ਦੇ ਉੱਪਰ ਖੜੇ ਆ। ਔਰ ਦੱਸ ਦਈਏ ਕਿ ਖੋਖਰ ਫੌਜੀਆਂ ਪਿੰਡ ਆ, ਔਰ ਖੋਖਰ ਫੌਜੀਆਂ ਪਿੰਡ ਦੇ ਵਿੱਚ ਜੋ ਹਾਈਵੇ ਦੇ ਉੱਤੇ ਆ ਪੁਲ ਬਣਿਆ, ਪੁਲ ਬਣਿਆ ਕਾਸ ਤੋਂ? ਕਿ ਲੋਕਾਂ ਵਾਸਤੇ ਲਾਂਘਾ, ਕਿ ਲੋਕਾਂ ਨੇ ਰੋਡ ਕ੍ਰਾਸ ਕਰਨਾ ਹੁੰਦਾ ਔਰ ਹਾਈਵੇ ਉੱਤੇ ਤੇਜ਼ ਰਫ਼ਤਾਰ ਆਉਣ ਵਾਲੀਆਂ ਗੱਡੀਆਂ, ਫਿਰ ਮੁਸ਼ਕਲਾਂ ਵਿੱਚ ਪੈ ਜਾਂਦੇ ਆ ਲੋਕ। ਜਦੋਂ ਗੱਡੀਆਂ ਦੀ ਰਫ਼ਤਾਰ ਹੋਣ ਜ਼ਿਆਦਾ ਹੋਣ ਕਰਕੇ ਗੱਡੀਆਂ ਆਉਂਦੀਆਂ ਤਾਂ ਰੋਡ ਪਾਰ ਨਹੀਂ ਕੀਤਾ ਜਾਂਦਾ। ਫਿਰ ਹਾਈਵੇ ਅਥਾਰਟੀ ਨੇ ਇਹ ਫਲਾਈਓਵਰ, ਜਿਹਨੂੰ ਓਵਰਬ੍ਰਿਜ ਵੀ ਕਿਹਾ ਜਾਂਦਾ, ਔਰ ਨਾਰਮਲ ਆਮ ਜਨਤਾ ਵਾਸਤੇ ਬਣਾਇਆ, ਤਾਂ ਇਸ ਨੂੰ ਕਿਵੇਂ ਜਿਹਾ ਬਣਾਉਣਾ ਚਾਹੀਦਾ ਸੀ, ਜਿਹਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਪਹਿਲੇ ਤਾਂ ਬਹੁਤ ਵਧੀਆ ਇਸ ਦਾ ਜੰਗਲਾ, ਬਹੁਤ ਵਧੀਆ ਮਜ਼ਬੂਤੀ ਆ, ਲੇਕਿਨ ਜਿਵੇਂ ਇਸ ਦੇ ਹੇਠਾਂ ਪਾਣੀ ਖੜਾ ਆ, ਪਾਣੀ ਤੁਸੀਂ ਵੇਖ ਸਕਦੇ ਹੋ ਕਿ ਆ ਪਾਣੀ ਇਸ ਓਵਰ ਬ੍ਰਿਜ ਦੇ ਬਿਲਕੁਲ ਉੱਤੇ ਖੜਾ ਹੈ। ਕੰਕਰੀਟ ਕੀਤੀ ਹੋਈ ਆ, ਹੋ ਸਕਦਾ ਥੱਲੇ ਲੋਹੇ ਦੀ ਪਲੇਟ ਵੀ ਹੋਵੇ, ਲੇਕਿਨ ਜਿਸ ਨੇ ਵੀ ਰੋਡ ਪਾਰ ਕਰਨਾ ਉਹ ਇੱਥੋਂ ਤੱਕ ਪਹਿਲਾਂ ਚੜ੍ਹ ਕੇ ਆਵੇਗਾ ਤਾਂ ਫਿਰ ਵਾਪਸ ਜਾਣਾ ਪਵੇਗਾ, ਕਿਉਂਕਿ ਸਾਈਡਾਂ ਵੀ ਸੁੱਕੀਆਂ ਨਹੀਂ, ਪਾਣੀ ਬਾਰਿਸ਼ ਦਾ ਖੜਾ ਹੈ। ਔਰ ਕਿੰਨਾ ਸਮਾਂ ਇਹ ਪਾਣੀ ਖੜਾ ਰਹੇਗਾ? ਕੋਈ ਇਸ ਦਾ ਇੰਤਜ਼ਾਮ ਨਹੀਂ ਕਿ ਇਸ ਦਾ ਪਾਣੀ ਨਿਕਲ ਜਾਵੇ। ਜਿਵੇਂ ਅਸੀਂ ਆਪਣੇ ਪਿੰਡਾਂ ਦੇ ਵਿੱਚ ਲੈਂਟਰ ਪਾਉਂਦੇ ਆ ਤਾਂ ਫਿਰ ਕਈ ਵਾਰ ਕੀ ਹੁੰਦਾ ਕਿ ਲੈਂਟਰ ਪਾਉਂਦਿਆਂ ਹੋਇਆਂ ਸਾਡੇ ਰਿਸ਼ਤੇਦਾਰੀ ਆ ਜਾਂਦੀ ਆ, ਰਿਸ਼ਤੇਦਾਰੀ ਆ ਜਾਂਦੀ ਆ ਤਾਂ ਅਸੀਂ ਰਿਸ਼ਤੇਦਾਰੀ ਵੱਲ ਹੋ ਜਾਂਦੇ ਆ, ਤਾਂ ਲੈਂਟਰ ਜਿਹੜਾ ਵਾ ਉਹ ਪਾਣੀ ਖੜਨ ਵਾਲਾ ਹੋ ਜਾਂਦਾ, ਕਿਉਂਕਿ ਫਿਰ ਲੈਂਟਰ ਤੋਂ ਪਾਣੀ ਨਹੀਂ ਨਿਕਲਦਾ, ਕਿਉਂਕਿ ਮਿਸਤਰੀ ਦਾ ਖਿਆਲ ਉਧਰ ਉਧਰ ਹੋ ਜਾਂਦਾ। ਔਰ ਇਸੇ ਤਰ੍ਹਾਂ ਹੀ ਲੱਗਦਾ ਹੈ ਕਿ ਜਿਵੇਂ ਸਰਕਾਰ ਦੇ ਠੇਕੇਦਾਰ ਜਾਂ ਇਹਨਾਂ ਪ੍ਰਾਈਵੇਟ ਕੰਪਨੀਆਂ ਦੇ ਠੇਕੇਦਾਰ ਜਦੋਂ ਇਹੋ ਜਿਹਾ ਕੋਈ ਕੰਮ ਕਰਦੇ ਆ ਤਾਂ ਠੇਕੇਦਾਰ ਲੱਗਦਾ ਆਪਣੀਆਂ ਰਿਸ਼ਤੇਦਾਰੀਆਂ ਸੱਦ ਲੈਂਦਾ, ਤਾਂ ਫਿਰ ਪੁਲ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਕਿ ਇੱਥੇ ਮਜ਼ਬੂਤੀ ਦੇਣੀ ਆ ਜਾਂ ਨਹੀਂ ਦੇਣੀ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਔਰ ਦੱਸ ਦਈਏ ਕਿ ਇਹ ਜਦੋਂ ਅਸੀਂ ਬਟਾਲੇ ਤੋਂ ਆਉਂਦੇ ਆ ਤਾਂ ਬਟਾਲੇ ਤੋਂ ਆ ਕੇ ਗੁਰਦਾਸਪੁਰ ਤੋਂ ਜਦੋਂ ਅਸੀਂ ਪਠਾਨਕੋਟ ਨੂੰ ਜਾਂਦੇ ਆ, ਔਰ ਬਟਾਲੇ ਤੋਂ ਗੁਰਦਾਸਪੁਰ ਤੱਕ ਸੈਂਟਰ ਵਿੱਚ ਧਾਰੀਵਾਲ ਤੋਂ ਪਹਿਲਾਂ ਇਹ ਪੁਲ ਆਉਂਦਾ। ਔਰ ਮੇਰੇ ਪਿੱਛੇ ਤੁਸੀਂ ਹਾਈਵੇ ਦੀਆਂ ਗੱਡੀਆਂ ਚੱਲਦੀਆਂ ਵੇਖ ਸਕਦੇ ਹੋ। ਔਰ ਇਹ ਲੋਕਾਂ ਵਾਸਤੇ ਸਹੂਲਤ ਸੀ ਕਿ ਲੋਕਾਂ ਦੀ ਸਹੂਲਤ ਜਿਹੜੀ ਆ ਲੋਕਾਂ ਦੇ ਕੰਮ ਆਉਂਦੀ ਆ। ਔਰ ਇਸ ਦੇ ਉੱਤੇ ਦੱਸ ਦਈਏ ਕਿ ਛੋਟੇ ਕਨਵੈਂਸ, ਮੋਟਰਸਾਈਕਲ, ਸਕੂਟਰੀਆਂ, ਸਕੂਲ ਦੇ ਬੱਚੇ ਰੋਡ ਪਾਰ ਕਰਨ ਦੀ ਦਿੱਕਤ ਜਿਹੜੀ ਆ ਉਹ ਖਤਮ ਹੋ ਗਈ ਸੀ ਔਰ ਬੱਚੇ ਇੱਥੋਂ ਨਿਕਲਦੇ। ਔਰ ਅਸੀਂ ਹਾਈਵੇ ਅਥਾਰਟੀ ਨੂੰ ਬੇਨਤੀ ਕਰਦੇ ਆ, ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇੰਨਾ ਲੋਹਾ ਲਗਾਇਆ, ਇੰਨਾ ਪੈਸਾ ਲੱਗਾ, ਤਾਂ ਇਸ ਦੀ ਮਜ਼ਬੂਤੀ ਦੇ ਨਾਲ ਨਾਲ ਇਸ ਦੀ ਸਾਫ਼ ਸਫਾਈ ਦਾ ਵੀ ਧਿਆਨ ਰੱਖਿਆ ਜਾਵੇ। ਔਰ ਹਰ ਹਾਈਵੇ ਦੇ ਕੱਟ ਦੇ ਉੱਪਰ ਆ ਜ਼ਰੂਰ ਬਣਿਆ ਹੋਣਾ ਚਾਹੀਦਾ ਹੈ ਕਿ ਜਿੱਥੇ ਲੋਕਾਂ ਦੇ ਐਕਸੀਡੈਂਟ ਹੁੰਦੇ ਆ, ਬਹੁਤ ਸਾਰੇ ਲੋਕ ਇਸ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ।
ਇੰਜਰੀਆਂ ਹੋ ਜਾਂਦੀਆਂ, ਪਰਿਵਾਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ। ਔਰ ਇਸੇ ਤਰ੍ਹਾਂ ਹੀ ਫਿਰ ਜਦੋਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਲਿਆਉਂਦੇ ਆ, ਤਾਂ ਫਿਰ ਇਹ ਕੁਝ ਚੀਜ਼ਾਂ ਨੂੰ ਤੁਸੀਂ ਵਿਚਾਰਨਾ ਹੈ ਕਿ ਇਹ ਜੋ ਤਸਵੀਰਾਂ ਨੇ, ਇਹ ਕੀ ਦਰਸਾਉਂਦੀਆਂ ਨੇ, ਕਿ ਇਸ ਦੇ ਉੱਤੇ ਕਿੰਨਾ ਖਰਚਾ ਆਇਆ ਹੋਵੇਗਾ, ਲੋਕਾਂ ਨੂੰ ਇਸ ਦੀ ਕਿੰਨੀ ਸਹੂਲਤ ਮਿਲੀ ਹੋਵੇਗੀ। ਔਰ ਲੋਕ ਲਗਾਤਾਰ ਲਗਾਤਾਰ ਇਸ ਦਾ ਸੁੱਖ ਲੈਂਦੇ ਆ। ਔਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਸ ਦੇ ਸੁੱਖ ਦੇ ਨਾਲ ਨਾਲ ਆ ਜੋ ਪੁਲ ਨੇ, ਇਸ ਦੀ ਰੇਖ ਦੇਖ ਵੀ ਕੀਤੀ ਜਾਵੇ। ਜਿਵੇਂ ਇਹ ਭਰਾ ਬਾਈਕ ਤੇ ਆਏ ਆ, ਤਾਂ ਇਹਨਾਂ ਨੇ ਇੱਥੋਂ ਬਾਈਕ ਦੇ ਉੱਤੇ ਚਲੇ ਜਾਣਾ ਹੈ ਔਰ ਪਾਣੀ ਜੋ ਖੜਾ, ਜੇ ਕੋਈ ਪੈਦਲ ਆਉਂਦਾ ਤਾਂ ਉਸ ਦੇ ਜਾਣ ਵਾਸਤੇ ਮੁਸੀਬਤ ਆ ਜਾਣੀ ਸੀ। ਔਰ ਤੁਸੀਂ ਵੇਖ ਸਕਦੇ ਹੋ ਕਿ ਬਾਈਕ ਪਾਣੀ ਦੇ ਵਿੱਚ ਦੀ ਜਾ ਰਹੀ ਆ ਔਰ ਪੈਦਲ ਜਾਣ ਵਾਲਾ ਜਿਹੜਾ ਉਹ ਕਿਵੇਂ ਪਾਰ ਕਰੇਗਾ? ਔਰ ਫਿਰ ਦੱਸ ਦਈਏ ਕਿ ਗਾਂਹ ਵਾਸਤੇ ਇਹਨਾਂ ਗੱਲਾਂ ਧਿਆਨ ਰੱਖਿਆ ਜਾਵੇ। ਔਰ ਹਾਈਵੇ ਉੱਤੇ ਜਿੰਨੇ ਵੀ ਕੱਟ ਬਣੇ ਆ, ਜਿੱਥੇ ਵੀ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ ਕਿ ਰੋਡ ਪਾਰ ਲ- ਕਰਨ ਲੱਗਿਆਂ ਕੋਈ ਐਕਸੀਡੈਂਟ, ਕੋਈ ਹਾਦਸਾ ਨਾ ਵਾਪਰੇ, ਤਾਂ ਫਿਰ ਉੱਥੇ ਇਹੋ ਜਿਹੇ ਜਿਹੜੇ ਆ ਓਵਰ ਬ੍ਰਿਜ ਬਣਨੇ ਚਾਹੀਦੇ ਆ, ਜੋ ਥੋੜੀ ਕੀਮਤ ਦੇ ਵਿੱਚ ਬਣ ਜਾਂਦੇ ਆ ਔਰ ਲੋਕਾਂ ਵਾਸਤੇ ਸਹੂਲਤ ਬਣ ਜਾਂਦੀ ਆ। ਸਕੂਲ ਦੇ ਬੱਚੇ, ਛੋਟੇ ਰਿਕਸ਼ੇ ਜਾਂ ਸਾਈਕਲ, ਮੋਟਰਸਾਈਕਲ, ਸਕੂਟਰੀਆਂ ਆਮ ਕਨਵੈਂਸ ਇੱਥੋਂ ਦੀ ਗੁਜ਼ਰਦੇ ਆ। ਔਰ ਬਹੁਤ ਸਾਰੀਆਂ ਤਸਵੀਰਾਂ ਅਕਸਰ ਹੀ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਵਿਖਾਉਂਦੇ ਰਹਿੰਦੇ ਆ ਕਿ ਜਿੱਥੇ ਕਿਸੇ ਨੂੰ ਕੋਈ ਸਹੂਲਤ ਮਿਲਦੀ ਹੋਵੇ ਜਾਂ ਕਿਸੇ ਨੇ ਵਧੀਆ ਕੰਮ ਕਰਿਆ, ਤਾਂ ਉਸ ਬਾਰੇ ਜਾਣਕਾਰੀ ਅਸੀਂ ਅਕਸਰ ਹੀ ਦਿੰਦੇ ਰਹਿੰਦੇ ਆ। ਔਰ ਤੁਸੀਂ ਇਸ ਜਾਣਕਾਰੀ ਨੂੰ ਕਿਵੇਂ ਵੇਖਦੇ ਹੋ ਕਿ ਇਸ ਤਰ੍ਹਾਂ ਦੇ ਹਰ ਹਾਈਵੇ ਦੇ ਕੱਟ ਉੱਪਰ ਹੋਣੇ ਚਾਹੀਦੇ ਆ ਜਾਂ ਨਹੀਂ, ਜਿੱਥੇ ਵੀ ਜ਼ਿਆਦਾਤਰ ਪਿੰਡਾਂ ਦੀ ਆਵਾਜਾਈ ਹੁੰਦੀ ਆ ਔਰ ਜ਼ਿਆਦਾਤਰ ਲੋਕਾਂ ਦੀ ਆਵਾਜਾਈ ਇੱਧਰ ਤੋਂ ਉੱਧਰ ਜਾਂਦੀ ਆ, ਮਾਰਕੀਟਾਂ ਬਣੀਆਂ ਹੁੰਦੀਆਂ, ਉਸ ਹਾਈਵੇ ਦੇ ਉੱਤੇ ਇਹ ਜ਼ਰੂਰ ਹੋਣੇ ਚਾਹੀਦੇ ਆ? ਔਰ ਕੌਣ ਇਸ ਪ੍ਰੋਜੈਕਟ ਨੂੰ ਪਸੰਦ ਕਰਦਾ, ਇਸ ਬਾਰੇ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।